ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਪਰਮਾਤਮਾ ਇੱਕ ਹੈ। ਸਾਡੇ ਗੁਰੂਆਂ ਨੇ ਸਾਨੂੰ ਇਹੀ ਸਿੱਖਿਆ ਦਿੱਤੀ ਹੈ। ਜਦੋਂ ਪਰਮਾਤਮਾ ਕਿਰਪਾ ਕਰਦਾ ਹੈ ਤਾਂ ਕੋਈ ਧਰਮ, ਜਾਤ, ਦੇਸ਼ ਵਿਦੇਸ਼ ਕੁਝ ਵੀ ਨਹੀਂ ਦੇਖਦਾ। ਇਸ ਗੱਲ ਨੂੰ ਅੱਜ ਦੀ ਇਹ ਘਟਨਾ ਸੱਚ ਸਾਬਤ ਕਰ ਦੇਵੇਗੀ। ਇੱਕ ਅਜਿਹਾ ਚਮਤਕਾਰ ਜਿਸ ਨੇ ਇੱਕ ਕੰਪਨੀ ਨੂੰ ਹਿਲਾ ਕੇ ਰੱਖ ਦਿੱਤਾ। ਸਾਧ ਸੰਗਤ ਜੀ, ਤੁਹਾਡੇ ਨਾਲ ਇੱਕ ਸੱਚੀ ਘਟਨਾ ਸਾਂਝੀ ਕਰਨ ਜਾ ਰਹੀ ਹਾਂ। ਸੰਗਤ ਜੀ, ਵੀਡੀਓ ਨੂੰ ਪੂਰਾ ਅੰਤ ਤੱਕ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਦਿਲਬਾਗ ਸਿੰਘ ਚੰਡੀਗੜ੍ਹ ਦੇ ਹਾਈਵੇ ਦੇ ਉੱਤੇ ਇੱਕ ਵੱਡੀ ਕੰਪਨੀ ਦੇ ਵਿੱਚ ਤੇ ਉਹਨਾਂ ਨੇ ਅਜਿਹੀ ਘਟਨਾ ਸਾਂਝੀ ਕੀਤੀ ਕਿ ਸੁਣ ਕੇ ਇੱਕ ਵਾਰ ਉਹਨਾਂ ਨੇ ਅਜਿਹੀ ਘਟਨਾ ਸਾਂਝੀ ਕੀਤੀ ਕਿ ਸੁਣ ਕੇ ਇੱਕ ਵਾਰ ਰੂਹ ਕੰਬ ਜਾਵੇਗੀ। ਉਹਨਾਂ ਨੇ ਕਿਹਾ ਕਿ ਮੈਂ ਜਿਸ ਕੰਪਨੀ ਦੇ ਵਿੱਚ ਕੰਮ ਕਰਦਾ ਹਾਂ, ਕੰਪਨੀ ਦੇ ਵਿੱਚ 200 ਤੋਂ ਵੱਧ ਬੰਦਾ ਕੰਮ ਕਰਦਾ ਹੈ, ਜੋ ਕਿ ਚੰਡੀਗੜ੍ਹ ਸ਼ਹਿਰ ਦੇ ਵਿੱਚ ਬੈਠ ਕੇ ਹੀ ਦੇਸ਼ਾਂ ਵਿਦੇਸ਼ਾਂ ਦੇ ਸਾਰੇ ਕੰਮ ਸਾਂਭਦਾ ਹੈ। ਉਸ ਕੰਪਨੀ ਦੇ ਵਿੱਚ ਮੈਂ ਇਕੱਲਾ ਸਰਦਾਰ ਤੇ ਗੁਰੂ ਸਿੱਖ ਹਾਂ। ਵੀਰ ਕਹਿੰਦੇ ਕਿ ਭਾਰਤੀ ਲੋਕਾਂ ਤੋਂ ਇਲਾਵਾ ਉੱਥੇ ਹੋਰ ਵੀ ਕਈ ਦੇਸ਼ਾਂ ਦੇ ਬੰਦੇ ਕੰਮ ਕਰਦੇ ਨੇ। ਉਸ ਦੇ ਵਿੱਚ ਇੱਕ ਅਫਗਾਨਿਸਤਾਨ ਦਾ ਮੁੰਡਾ ਵੀ ਕੰਮ ਕਰ ਰਿਹਾ ਹੈ। ਮੇਰਾ ਅਹੁਦਾ ਉੱਚਾ ਹੋਣ ਕਾਰਨ ਉਹ ਲੜਕਾ, ਜਿਸ ਦਾ ਨਾਮ ਮੁਗਨੇਲੀਆ ਹੈ, ਉਹ ਮੇਰੇ ਕੋਲ ਪੇਪਰ ਵਰਕ ਸਾਈਨ ਕਰਵਾਉਣ ਦੇ ਵਾਸਤੇ ਆਇਆ ਕਰਦਾ ਸੀ। ਇੱਕ ਦਿਨ ਮੁਗਨੇਲੀਆ ਬਹੁਤ ਹੀ ਪਰੇਸ਼ਾਨ ਹੈ ਤੇ ਮੇਰੇ ਕਮਰੇ ਦੇ ਵਿੱਚ ਆਇਆ ਤੇ ਫਾਈਲ ਸਾਈਨ ਕਰਵਾਉਣ ਲੱਗਿਆ ਮੈਨੂੰ ਕਹਿਣ ਲੱਗਾ ਕਿ ਮੇਰੀ ਰੀੜ੍ਹ ਦੀ ਹੱਡੀ ਠੀਕ ਨਹੀਂ ਹੈ, ਮੇਰੇ ਰੀੜ੍ਹ ਦੀ ਹੱਡੀ ਦੇ ਵਿੱਚ ਦਰਦ ਰਹਿੰਦਾ ਹੈ। ਰੀੜ੍ਹ ਦੀ ਹੱਡੀ ਤੱਕ ਤਾਂ ਦਰਦ ਠੀਕ ਹੈ, ਪਰ ਇਹ ਨੀਚੇ ਤੱਕ ਆ ਰਿਹਾ ਹੈ। ਮੁਗਨੇਲੀਆ ਨੇ ਕਿਹਾ ਕਿ ਜੇਕਰ ਇਹ ਦਰਦ ਕੱਟਿਆ ਨਾ ਗਿਆ ਤਾਂ ਮੈਨੂੰ ਕੰਮ ਕਰਨ ਦੇ ਵਿੱਚ ਮੁਸ਼ਕਲ ਹੋ ਜਾਵੇਗੀ ਤੇ ਨਾਲ ਹੀ ਨਾਲ ਮੇਰੀ ਜ਼ਿੰਦਗੀ ਵੀ, ਪਰ ਇਸ ਰੋਗ ਦਾ ਕੋਈ ਇਲਾਜ ਨਹੀਂ ਲੱਭ ਰਿਹਾ। ਇਹ ਰੋਗ ਵਧਣ ਤੋਂ ਨਹੀਂ ਹਟ ਰਿਹਾ। ਜੇਕਰ ਇੱਕ ਜਗ੍ਹਾ ਰੁਕ ਜਾਵੇ ਤਾਂ ਵੀ ਠੀਕ ਹੈ। ਮੈਂ ਉਸ ਦੀ ਸਾਰੀ ਗੱਲ ਧਿਆਨ ਦੇ ਨਾਲ ਸੁਣੀ। ਉਸ ਵੀਰ ਨੇ ਦੱਸਿਆ ਕਿ ਬਿਮਾਰੀ ਤਾਂ ਵੱਡੀ ਹੈ, ਮੈਂ ਇਸ ਦੇ ਇਲਾਜ ਦੇ ਵਾਸਤੇ ਕਿਸੇ ਡਾਕਟਰ ਨੂੰ ਨਹੀਂ ਜਾਣਦਾ ਜੋ ਇਸ ਦਾ ਪੱਕਾ ਇਲਾਜ ਕਰ ਸਕੇ। ਜੇਕਰ ਹੋਇਆ ਤਾਂ ਮੈਂ ਜ਼ਰੂਰ ਦੱਸਾਂਗਾ। ਉਹ ਮੈਨੂੰ ਕਹਿਣ ਲੱਗਿਆ ਕਿ ਮੈਂ ਡਾਕਟਰ ਦੀ ਗੱਲ ਨਹੀਂ ਕਰ ਰਿਹਾ, ਦਵਾਈਆਂ ਦੇ ਨਾਲ ਤਾਂ ਇਹ ਬਿਮਾਰੀ ਨਹੀਂ ਰੁਕ ਸਕਦੀ। ਮੈਂ ਤੁਹਾਨੂੰ ਪੁੱਛ ਰਿਹਾ ਹਾਂ ਕਿ ਤੁਸੀਂ ਇੱਕ ਸਰਦਾਰ ਹੋ, ਜਿਹੜਾ ਤੁਹਾਡਾ ਗੁਰੂ ਹੈ ਮੈਨੂੰ ਠੀਕ ਕਰ ਸਕਦਾ ਹੈ। ਮੈਂ ਸਿੱਖ ਧਰਮ ਬਾਰੇ ਕਾਫੀ ਕੁਝ ਸੁਣਿਆ ਹੈ ਤੇ ਮੈਂ ਇਹ ਵੀ ਜਾਣਦਾ ਹਾਂ ਕਿ ਤੁਹਾਡਾ ਗੁਰੂ ਹਰ ਇੱਕ ਦੀ ਮਦਦ ਵੀ ਕਰਦਾ ਹੈ। ਉਸੇ ਗੱਲ ਸੁਣ ਕੇ ਵੀਰ ਕਹਿੰਦਾ ਕਿ ਮੈਨੂੰ ਇੱਕਦਮ ਝਟਕਾ ਜਿਹਾ ਲੱਗਾ। ਮੈਂ ਅੰਦਰੋਂ ਅੰਦਰੀ ਸੋਚ ਰਿਹਾ ਸੀ ਕਿ ਉਸ ਦੇ ਲਈ ਕੀ ਕਰ ਸਕਦਾ ਹਾਂ, ਕਿਉਂਕਿ ਮੈਂ ਕੁਝ ਵੀ ਨਹੀਂ ਜਾਣਦਾ ਸੀ ਅਜਿਹਾ ਕੁਝ ਸਾਡੇ ਧਰਮ ਦੇ ਵਿੱਚ ਹੁੰਦਾ ਹੈ। ਉਸ ਵੇਲੇ ਮਗਨੇਲੀਆ ਤਾਂ ਚਲਾ ਗਿਆ, ਪਰ ਮੈਂ ਆਪਣੀ ਸਮਝ ਦੇ ਮੁਤਾਬਕ ਚੰਡੀਗੜ੍ਹ ਦੇ ਬਾਜ਼ਾਰ ਦੇ ਵਿੱਚ ਸੁਖਮਨੀ ਸਾਹਿਬ ਜੀ ਦਾ ਗੁਟਕਾ ਇੰਗਲਿਸ਼ ਦੇ ਵਿੱਚ ਲੱਭਣ ਦੇ ਲਈ ਚਲਾ ਗਿਆ। ਕਾਫੀ ਦੁਕਾਨਾਂ 'ਤੇ ਪੁੱਛਿਆ, ਪਰ ਇੰਗਲਿਸ਼ ਦੇ ਵਿੱਚ ਗੁਟਕਾ ਸਾਹਿਬ ਨਹੀਂ ਮਿਲਿਆ। ਇੱਕ ਦੁਕਾਨ ਦੇ ਉੱਤੇ ਖੜ੍ਹਾ ਮੈਂ ਪੁੱਛ ਰਿਹਾ ਸੀ ਕਿ ਇੱਕ ਔਰਤ ਮੈਨੂੰ ਕਹਿਣ ਲੱਗੀ ਕਿ ਮੈਂ ਤੁਹਾਨੂੰ ਦੂਸਰੀ ਦੁਕਾਨਾਂ ਦੇ ਉੱਤੇ ਗੁਟਕਾ ਸਾਹਿਬ ਲੱਭਦੇ ਦੇਖਿਆ ਹੈ, ਬਹੁਤ ਜ਼ਿਆਦਾ ਜ਼ਰੂਰਤ ਹੈ ਤੇ ਮੇਰੇ ਘਰ ਦੇ ਵਿੱਚ ਇੰਗਲਿਸ਼ ਦੇ ਵਿੱਚ ਸੁਖਮਨੀ ਸਾਹਿਬ ਜੀ ਦਾ ਗੁਟਕਾ ਪਿਆ ਹੋਇਆ ਹੈ, ਜੇਕਰ ਤੁਸੀਂ ਚਾਹੋ ਤਾਂ ਮੈਂ ਤੁਹਾਨੂੰ ਲਿਆ ਕੇ ਦੇ ਸਕਦੀ ਹਾਂ। ਹੁਣ ਮੈਨੂੰ ਯਕੀਨ ਹੋਣ ਲੱਗਿਆ ਸੀ ਕਿ ਗੁਰੂ ਸਾਹਿਬ ਵੀ ਉਸ ਲੜਕੇ ਦੀ ਮਦਦ ਕਰਨ ਦੇ ਲਈ ਤਿਆਰ ਹਨ, ਜਿਸ ਕਰਕੇ ਸਾਰਾ ਕੰਮ ਬਣ ਰਿਹਾ ਸੀ। ਉਸ ਔਰਤ ਦੇ ਕੋਲ ਮੈਂ ਗੁਟਕਾ ਸਾਹਿਬ ਲਿਆਇਆ ਅਤੇ ਅਗਲੇ ਦਿਨ ਹੀ ਦਫ਼ਤਰ ਦੇ ਵਿੱਚ ਜਾ ਕੇ ਉਸ ਲੜਕੇ ਨੂੰ ਆਪਣੇ ਕਮਰੇ ਦੇ ਵਿੱਚ ਬੁਲਾ ਕੇ ਅਤੇ ਕਿਹਾ ਕਿ ਇਹ ਸਾਡੇ ਗੁਰੂ ਦੀ ਬਾਣੀ ਹੈ, ਇਸ ਦੀਆਂ 6 ਅਸ਼ਟਪਦੀਆਂ ਹਰ ਰੋਜ਼ ਕਰਨੀਆਂ ਨੇ ਅਤੇ ਐਤਵਾਰ ਨੂੰ ਪਟਿਆਲੇ ਦੁੱਖ ਨਿਵਾਰਨ ਸਾਹਿਬ ਇਸ਼ਨਾਨ ਕਰਕੇ ਅਰਦਾਸ ਕਰਨੀ ਹੈ ਤੇ ਸਾਰਾ ਕੁਝ ਪਰਮਾਤਮਾ ਦੇ ਉੱਤੇ ਛੱਡ ਦੇਣਾ ਹੈ। ਮੇਰੇ ਇੱਕ ਵਾਰ ਸਮਝਾਉਣ 'ਤੇ ਉਹ ਝੱਟ ਹੀ ਸਮਝ ਗਿਆ। ਉਸ ਤੋਂ ਬਾਅਦ ਅਗਲੇ ਦਿਨ ਮੈਂ ਕੰਪਨੀ ਦੇ ਵਿੱਚ ਕੰਮ ਵਾਸਤੇ ਵਿਦੇਸ਼ ਚਲਾ ਗਿਆ ਅਤੇ ਬਾਅਦ ਦੇ ਵਿੱਚ ਕੀ ਹੋਇਆ ਮੈਨੂੰ ਕੁਝ ਵੀ ਪਤਾ ਨਹੀਂ। ਪੂਰੇ 6 ਮਹੀਨਿਆਂ ਦੇ ਬਾਅਦ ਮੈਂ ਚੰਡੀਗੜ੍ਹ ਵਾਪਸ ਆਇਆ ਅਤੇ ਦੁਬਾਰਾ ਦਫ਼ਤਰ ਗਿਆ। ਮਗਨੇਲੀ ਦੀ ਗੱਲ ਤਾਂ ਮੈਨੂੰ ਬਿਲਕੁਲ ਹੀ ਨਹੀਂ ਯਾਦ ਸੀ। ਮੇਰੇ ਆਉਣ 'ਤੇ ਮਗਨੇਲੀਆ ਮੈਨੂੰ ਮਿਲਣ ਦੇ ਵਾਸਤੇ ਆਇਆ ਤੇ ਮੈਂ ਹੈਰਾਨ ਹੋ ਗਿਆ ਕਿ ਉਸ ਦੀ ਰੀੜ੍ਹ ਦੀ ਹੱਡੀ ਦੇ ਵਿੱਚ ਬਿਲਕੁਲ ਵੀ ਦਰਦ ਨਹੀਂ ਸੀ ਤੇ ਉਹ ਬਿਲਕੁਲ ਸਿੱਧਾ ਖੜ੍ਹਾ ਹੋਇਆ ਸੀ। ਹੈਰਾਨਗੀ ਦੇ ਵਿੱਚ ਮੈਂ ਬੋਲਿਆ ਕਿ ਇਹ ਕਿਵੇਂ ਹੋਇਆ, ਉਹ ਵੀ ਇੰਨੀ ਜਲਦੀ। ਮਗਨੇਲੀਆ ਨੇ ਕਿਹਾ ਕਿ ਜਿਵੇਂ ਤੁਸੀਂ ਮੈਨੂੰ ਕਿਹਾ ਸੀ ਮੈਂ ਉਵੇਂ ਹੀ ਕਰਦਾ ਰਿਹਾ, ਤੁਹਾਡੇ ਦੁੱਖ ਨਿਵਾਰਨ ਸਾਹਿਬ ਨੇ ਮੈਨੂੰ ਠੀਕ ਕਰ ਦਿੱਤਾ। ਅਸਲ ਦੇ ਵਿੱਚ ਮੈਂ ਨਹੀਂ ਜਾਣਦਾ ਸੀ ਕਿ ਅਜਿਹਾ ਵੀ ਕੁਝ ਹੋਵੇਗਾ। ਮੈਨੂੰ ਤਾਂ ਇੰਜ ਲੱਗ ਰਿਹਾ ਸੀ ਕਿ ਇਸ ਦੇ ਕੋਲੋਂ ਪਾਠ ਵੀ ਨਹੀਂ ਹੋਣਾ। ਵੀਰ ਕਹਿੰਦੇ ਕਿ ਮਗਨੇਲੀਆ ਨੇ ਦੱਸਿਆ ਕਿ ਉਹ ਪਾਠ ਕਰਕੇ ਹਰ ਐਤਵਾਰ ਦੁੱਖ ਨਿਵਾਰਨ ਸਾਹਿਬ ਜਾਂਦਾ ਤੇ ਇਸ਼ਨਾਨ ਕਰਨ ਤੋਂ ਬਾਅਦ ਕੀਰਤਨ ਸੁਣ ਕੇ ਸੇਵਾ ਕਰਕੇ ਘਰ ਵਾਪਸ ਆ ਜਾਂਦਾ, ਨਾਲ ਦੀ ਨਾਲ ਅੰਮ੍ਰਿਤ ਜਲ ਵੀ ਘਰ ਲੈ ਆਉਂਦਾ। ਬਾਕੀ ਲੋਕ ਵੀ ਇੰਜ ਕਰ ਰਹੇ ਸੀ। ਪਾਠ ਕਰਨ ਤੋਂ ਬਾਅਦ ਇਲਾਵਾ ਉਹ ਹਰ ਰੋਜ਼ ਅੰਮ੍ਰਿਤ ਜਲ ਛਕਦਾ ਤੇ ਨਾਲ ਦੀ ਨਾਲ ਇਹ ਵੀ ਗੱਲ ਕਹਿੰਦਾ ਰਿਹਾ ਕਿ ਹੇ ਦੁੱਖ ਨਿਵਾਰਨ ਵਾਲੇ ਗੁਰਦੁਆਰਾ ਸਾਹਿਬ, ਮੈਨੂੰ ਠੀਕ ਕਰ ਦਿਓ। ਬਾਅਦ ਦੇ ਵਿੱਚ ਉਸਨੇ ਦੱਸਿਆ ਕਿ ਮੇਰੀ ਬਿਮਾਰੀ ਕਿੱਥੇ ਗਈ ਮੈਨੂੰ ਪਤਾ ਹੀ ਨਹੀਂ ਲੱਗਿਆ ਤੇ ਡਾਕਟਰ ਵੀ ਮੈਨੂੰ ਇਸ ਬਿਮਾਰੀ ਦਾ ਠੀਕ ਹੋਣ ਦਾ ਕਾਰਨ ਪੁੱਛ ਰਹੇ ਸੀ। ਇਸ ਗੱਲ ਤੋਂ ਇਹ ਸਾਬਤ ਹੁੰਦਾ ਹੈ ਕਿ ਧਰਮ, ਜਾਤ ਪਾਤ, ਦੇਸ਼ ਵਿਦੇਸ਼ ਕੋਈ ਖਾਸ ਮਕਸਦ ਨਹੀਂ ਹੁੰਦਾ।
ਕਿਰਪਾ ਕਿਸੇ ਤੇ ਵੀ ਹੋ ਸਕਦੀ ਹੈ। ਸੰਗਤ ਜੀ, ਦੂਸਰੀ ਗੱਲ ਇਹ ਸਾਬਤ ਕਰਦੀ ਹੈ ਕਿ ਮੰਗਨੇਲੀਆਂ ਨੇ ਵਿਸ਼ਵਾਸ ਕਰਕੇ ਅੰਮ੍ਰਿਤ ਦਾ ਪ੍ਰਯੋਗ ਕੀਤਾ ਤੇ ਬਾਣੀ ਪੜ੍ਹੀ, ਜਿਸ ਵਿਸ਼ਵਾਸ ਦੇ ਨਾਲ ਉਸ ਦਾ ਰੋਗ ਕੱਟਿਆ ਗਿਆ। ਆਪਾਂ ਲੋਕ ਅੱਜ ਵੀ ਵਹਿਮਾਂ ਦੇ ਵਿੱਚ ਫਸੇ ਹੋਏ ਹਾਂ ਅਤੇ ਆਪਣੇ ਗੁਰੂ ਤੇ ਵਿਸ਼ਵਾਸ ਨਹੀਂ ਕਰਦੇ, ਭਰੋਸਾ ਨਹੀਂ ਕਰਦੇ, ਥਾਂ ਥਾਂ ਤੇ ਭਟਕਦੇ ਫਿਰਦੇ ਹਾਂ। ਤੇ ਆਓ ਸਾਧ ਸੰਗਤ ਜੀ, ਆਪਾਂ ਵੀ ਆਪਣੇ ਗੁਰੂ ਤੇ ਭਰੋਸਾ ਰੱਖੀਏ, ਵਿਸ਼ਵਾਸ ਰੱਖੀਏ ਅਤੇ ਉਸ ਦੇ ਦਰ ਤੇ ਜਾ ਕੇ ਆਪਣੇ ਦੁੱਖਾਂ ਨੂੰ ਦੂਰ ਕਰੀਏ। ਸਾਧ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।